ਇੱਕ ਪਾਸੇ ਚੋਣ ਮੈਦਾਨ ਭਖਿਆ ਪਿਆ, ਪਰ ਨਾਲ ਦੀ ਨਾਲ ਕਿਸਾਨਾਂ ਨੇ ਭਾਜਪਾ ਦੇ ਨੱਕ 'ਚ ਦਮ ਕੀਤਾ ਦਾ। ਕਿਸਾਨਾਂ ਤੇ ਭਾਜਪਾ ਲੀਡਰਾਂ ਦੀਆਂ ਝੜਪਾਂ ਜਿਹੜੀਆਂ ਨੇ ਉਹ ਆਏ ਦਿਨ ਸਾਹਮਣੇ ਆ ਰਹੀਆਂ ਨੇ। ਉਹ ਭਾਵੇਂ ਕਿਸਾਨਾਂ ਦਾ ਵਿਰੋਧ ਪ੍ਰਦਰਸ਼ਨ ਹੋਵੇ, ਭਾਵੇਂ ਭਾਜਪਾ ਦਾ ਜਵਾਬੀ ਹਮਲਾ, ਉਹ ਆਏ ਦਿਨ ਤਸਵੀਰਾਂ ਉਹਦੀਆਂ ਸਾਹਮਣੇ ਆ ਰਹੀਆਂ ਨੇ, ਆਏ ਦਿਨ ਇਲਜ਼ਾਮ ਸਾਹਮਣੇ ਆ ਰਹੇ ਨੇ। ਉਹਨਾਂ ਇਲਜ਼ਾਮਾਂ ਦੇ ਵਿੱਚ ਸੁਨੀਲ ਜਾਖੜ, ਪੰਜਾਬ ਭਾਜਪਾ ਦੇ ਪ੍ਰਧਾਨ, ਕਿਸਾਨਾਂ ਨੂੰ ਵਾਰਨਿੰਗ ਦਿੰਦੇ ਨਜ਼ਰ ਆਏ ਨੇ। ਜੋ ਹਾਲਾਤ ਬਣਦੇ ਪਏ ਨੇ, ਜੋ ਪੰਜਾਬ ਦੇ ਪਿੰਡਾਂ ਦੇ ਵਿੱਚ ਭਾਜਪਾ ਦੀ ਦੁਰਗਤ ਹੋ ਰਹੀ ਹੈ, ਉਸ ਤੋਂ ਬਾਅਦ ਸ਼ਾਇਦ ਭਾਜਪਾ ਲੀਡਰ ਹੁਣ ਖਿੱਚਦੇ ਨਜ਼ਰ ਆ ਰਹੇ ਨੇ। ਕਿਸਾਨ ਰੱਜ ਵੱਜ ਕੇ ਭਾਜਪਾ ਦਾ ਵਿਰੋਧ ਕਰਦੇ ਨਜ਼ਰ ਆ ਰਹੇ ਨੇ। ਜਿੱਥੇ ਕਿਤੇ ਕੋਈ ਭਾਜਪਾ ਲੀਡਰ ਦਿਖ ਜਾਂਦਾ, ਉਹਨੂੰ ਜਾ ਕੇ ਘੇਰਾ ਪਾ ਲਿਆ ਜਾਂਦਾ ਆ, ਉਹਨੂੰ ਪਿੰਡ ਦੀ ਫਿਰਨੀ 'ਚ ਨਹੀਂ ਵੜਨ ਦਿੱਤਾ ਜਾਂਦਾ। ਪਿੰਡ ਅੰਦਰ ਵੜਨਾ ਤਾਂ ਖੈਰ ਦੂਰ ਦੀ ਗੱਲ ਹੈ, ਪਰ ਉਸੇ ਚੀਜ਼ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਲੰਘੇ ਕੁਝ ਦਿਨਾਂ ਤੋਂ ਭਾਜਪਾ ਲੀਡਰ ਖੈਰ ਖਾਸੇ ਗੁੱਸੇ ਦੇ ਵਿੱਚ ਸੀ, ਗਰਮਾਏ ਹੋਏ ਸੀ। ਕਿਹਾ ਜਾ ਰਿਹਾ ਸੀ ਉਹਨਾਂ ਦੇ ਵੱਲੋਂ ਕਿ ਹੁਣ ਭਾਵੇਂ ਕਿਸਾਨ ਰੋਕ ਕੇ ਦਿਖਾ ਦੇਣ, ਜਵਾਬੀ ਹਮਲਾ ਜਿਹੜਾ ਉਹ ਕੀਤਾ ਜਾਵੇਗਾ। ਯਾਨੀ ਕਿ ਜਿਸ ਤਰ੍ਹਾਂ ਕਿਸਾਨ ਅਪਰੋਚ ਕਰਨਗੇ, ਉਸੇ ਤਰ੍ਹਾਂ ਉਹਨਾਂ ਨੂੰ ਜਵਾਬ ਦਿੱਤਾ ਜਾਵੇਗਾ। ਉਹਨਾਂ ਦੀਆਂ ਗੱਲਾਂ ਤੋਂ ਇਹ ਪ੍ਰਤੀਤ ਹੋਣਾ ਸ਼ੁਰੂ ਹੋ ਗਿਆ ਸੀ। ਖੈਰ, ਉਸ ਚੀਜ਼ ਨੂੰ ਲੈ ਕੇ ਸੁਨੀਲ ਜਾਖੜ ਦਾ ਬਿਆਨ ਹੁਣ ਪਹਿਲੀ ਵਾਰ ਆਉਂਦਾ ਨਜ਼ਰ ਆ ਰਿਹਾ। ਸੁਨੀਲ ਜਾਖੜ ਇਸ ਤੋਂ ਪਹਿਲਾਂ ਕਿਸਾਨਾਂ ਦੇ ਪੱਖ ਦੇ ਵਿੱਚ ਤਾਂ ਖੁੱਲ੍ਹ ਕੇ ਨਹੀਂ ਕਦੀ ਬੋਲ ਸਕੇ, ਪਰ ਜ਼ਰੂਰ ਉੱਤੋਂ ਉੱਤੋਂ ਉਹਨਾਂ ਨੇ ਗੱਲਾਂ ਕੀਤੀਆਂ ਕਿ ਅਸੀਂ ਕਿਸਾਨਾਂ ਦੇ ਨਾਲ ਹਾਂ। ਪਰ ਹੁਣ ਸੁਨੀਲ ਜਾਖੜ ਦਾ ਬਿਆਨ ਕਿਸਾਨਾਂ ਦੇ ਵਿਪਰੀਤ ਨਜ਼ਰ ਆਉਣ ਲੱਗਿਆ। ਸੁਨੀਲ ਜਾਖੜ ਕਹਿੰਦੇ ਨੇ ਕਿ ਕਿਸਾਨ ਜੇ ਜਿੱਤ ਹਾਸਲ ਕਰ ਸਕੇ ਆਪਣੇ ਵੱਡੇ ਮੋਰਚੇ ਦੇ ਵਿੱਚ, ਤਾਂ ਉਹ ਸਿਰਫ ਉਹਨਾਂ ਦੇ ਚੁੱਪਚਾਪ ਬੈਠ ਕੇ ਵਿਰੋਧ ਪ੍ਰਦਰਸ਼ਨ ਕਰਨ ਦੇ ਨਤੀਜੇ ਦੇ ਵਜੋਂ ਸੀ। ਇਸ ਤਰ੍ਹਾਂ ਹੱਲਾ ਗੁੱਲਾ ਕਰਕੇ ਕਿਸਾਨ ਬਿਲਕੁਲ ਵੀ ਆਪਣੀਆਂ ਮੰਗਾਂ ਨਹੀਂ ਮਨਵਾ ਸਕਦੇ। ਉਹਨਾਂ ਨੇ ਸਾਫ਼ ਕਹਿ ਦਿੱਤਾ ਹੈ ਕਿ ਕਿਸਾਨ ਜੋ ਕਰ ਰਹੇ ਨੇ ਉਹ ਬੇਹੱਦ ਗਲਤ ਹੈ। ਤਾਂ ਦੱਸ ਦਈਏ ਕਿ ਲੰਘੇ ਸਮੇਂ ਦੇ ਵਿੱਚ ਭਾਵੇਂ ਉਹ ਹੰਸਰਾਜ ਹੰਸ ਹੋਣ, ਭਾਵੇਂ ਉਹ ਬੀਬੀ ਮਲੂਕਾ ਹੋਣ, ਭਾਵੇਂ ਉਹ ਬੀਬੀ ਪਰਨੀਤ ਕੌਰ ਹੋਣ, ਇਹਨਾਂ ਤਿੰਨਾਂ ਨੂੰ ਹੀ ਕਿਸਾਨਾਂ ਦਾ ਵਿਰੋਧ ਪ੍ਰਦਰਸ਼ਨ ਜਿਹੜਾ ਉਹ ਝੱਲਣਾ ਪਿਆ। ਆਪੋ ਆਪਣੇ ਹਲਕੇ ਦੇ ਵਿੱਚ ਜਦੋਂ ਪ੍ਰਚਾਰ ਲਈ ਗਏ, ਕਿਸਾਨਾਂ ਨੇ ਇਹਨਾਂ ਦਾ ਡਟ ਕੇ ਵਿਰੋਧ ਕੀਤਾ, ਇਹਨਾਂ ਨੂੰ ਪਿੰਡਾਂ ਦੇ ਅੰਦਰ ਨਹੀਂ ਵੜਨ ਦਿੱਤਾ ਗਿਆ, ਗਲੀਆਂ ਫਿਰਨੀਆਂ ਤੋਂ ਬਾਹਰ ਭਜਾ ਦਿੱਤਾ ਗਿਆ ਔਰ ਸਾਫ਼ ਤੌਰ ਤੇ ਉਹ ਤਸਵੀਰਾਂ ਸਾਹਮਣੇ ਆਈਆਂ ਨੇ। ਉਸ ਉੱਤੇ ਸੁਨੀਲ ਜਾਖੜ ਖੁੱਲ੍ਹ ਕੇ ਬੋਲਦੇ ਨਜ਼ਰ ਆਏ ਨੇ। ਇਸ ਤੋਂ ਪਹਿਲਾਂ ਵੀ ਗੱਲਾਂ ਸਾਹਮਣੇ ਆਈਆਂ, ਪੇਸ਼ ਕੀਤੀਆਂ ਗਈਆਂ, ਕਿਹਾ ਗਿਆ ਕਿ ਕਿਸਾਨ ਹਰਗਿਜ਼ ਕਿਸੇ ਪਾਰਟੀ ਨੂੰ ਨਹੀਂ ਰੋਕ ਸਕਦੇ ਵੋਟਾਂ ਮੰਗਣ ਤੋਂ, ਵੋਟਾਂ ਮੰਗਣਾ ਹਰ ਪਾਰਟੀ ਦਾ ਅਧਿਕਾਰ ਹੈਗਾ ਆ। ਔਰ ਦੂਜੇ ਪਾਸੇ ਕਿਸਾਨ ਕਹਿੰਦੇ ਨੇ ਕਿ ਸਾਡੀਆਂ ਮੰਗਾਂ ਸਾਨੂੰ ਮਿਲਣੀਆਂ ਚਾਹੀਦੀਆਂ ਨੇ, ਸਾਡੇ ਹੱਕ ਸਾਨੂੰ ਮਿਲਣੇ ਚਾਹੀਦੇ ਨੇ, ਇਹ ਸਾਡਾ ਅਧਿਕਾਰ ਹੈ। ਪਰ ਇਸ ਛੇ ਪੰਜ ਦੇ ਵਿੱਚ ਭਾਜਪਾ ਦੇ ਵਾਸਤੇ ਵੱਡੀ ਦਿੱਕਤ ਦਾ ਸਾਹਮਣਾ ਕਰਨਾ ਪੈ ਸਕਦਾ, ਭਾਜਪਾ ਵਾਸਤੇ ਵੱਡੀ ਪ੍ਰੋਬਲਮ ਕ੍ਰੀਏਟ ਹੋ ਸਕਦੀ ਹੈ, ਕਿਉਂਕਿ ਦਿਹਾਤ ਤਾਂ ਪਹਿਲਾਂ ਹੀ ਭਾਜਪਾ ਦਾ ਕਮਜ਼ੋਰ ਹੈ। ਉਸ ਸਥਿਤੀ ਦੇ ਵਿੱਚ ਜਦੋਂ ਦਿਹਾਤ ਵਿੱਚ ਭਾਜਪਾ ਪੈਰ ਪਸਾਰ ਹੀ ਨਹੀਂ ਸਕੇਗੀ, ਤਾਂ ਸੁਨੀਲ ਜਾਖੜ ਆਉਣ ਵਾਲੇ ਸਮੇਂ 'ਚ ਫਿਰ ਕੀ ਕਰਨਗੇ? ਖੈਰ, ਆਪਣੇ ਬਿਆਨ ਵਿੱਚ ਕਿਸਾਨਾਂ ਨੂੰ ਸਾਫ਼ ਨਸੀਹਤ ਦਿੰਦੇ ਨਜ਼ਰ ਆਏ ਨੇ, ਵਾਰਨਿੰਗ ਕਹਿ ਦਈਏ ਦਿੰਦੇ ਨਜ਼ਰ ਆਏ ਨੇ। ਸੁਨੀਲ ਜਾਖੜ ਕੀ ਕੁਝ ਬੋਲੇ ਨੇ, ਆਓ ਸੁਣ ਲੈਂਦੇ ਹਾਂ।
ਮੈਂ ਹੱਥ ਜੋੜ ਕੇ ਸਾਰੇ ਕਿਸਾਨ ਸਾਥੀਆਂ ਨੂੰ ਬੇਨਤੀ ਕਰੂੰਗਾ, ਕਿਸੇ ਦਾ ਵਿਰੋਧ ਕਰਨਾ, ਆਪਣੀ ਮੁਹਿੰਮ ਚਲਾਉਣਾ ਹਰੇਕ ਦਾ ਹੱਕ ਹੈ। ਰਾਜਨੀਤਿਕ ਤੌਰ ਤੇ ਲੋਕਤੰਤਰ ਦੇ ਅੰਦਰ ਸਾਰਿਆਂ ਦਾ ਹੱਕ ਹੈ। ਪਰ ਜਿਹੜੇ ਆਗੂ ਕਾਲੇ ਕਾਨੂੰਨਾਂ ਨੂੰ ਲੈ ਕੇ, ਕਿਸਾਨੀ ਕਾਨੂੰਨ ਜਿਹੜੇ ਤਿੰਨ ਆਏ ਸੀ ਉਹਨਾਂ ਨੂੰ ਲੈ ਕੇ ਜਿਨ੍ਹਾਂ ਨੇ ਉੱਥੇ ਧਰਨਾ ਦਿੱਤਾ ਦਿੱਲੀ ਦੇ ਬਾਰਡਰ ਦੇ ਉੱਤੇ, ਮੈਂ ਸਮਝਦਾ ਵੀ ਉਹ ਵੀ ਅੰਦਰ ਝਾਤੀ ਮਾਰ ਕੇ ਦੇਖਣ ਤੇ ਉਸ ਧਰਨੇ ਦੀ ਕਾਮਯਾਬੀ ਦਾ ਸਭ ਤੋਂ ਵੱਡਾ ਕਾਰਨ ਸੀ ਵੀ ਉਹ ਅਮਨ ਸ਼ਾਂਤੀ ਪੂਰਵਕ ਸੀਗਾ ਸਰ। ਤੇ ਮੇਰੀ ਬੇਨਤੀ ਹੈ, ਆ ਤੁਸੀਂ ਪਤਾ ਨਹੀਂ ਕਿਹੜੇ ਮੰਤਵ ਨਾਲ ਇਸ ਕਿਸਮ ਦਾ ਮਾਹੌਲ ਭੜਕਾਇਆ ਜਾ ਰਿਹਾ ਹੈ ਜਾਂ ਕਿਸ ਤਰ੍ਹਾਂ ਹੋ ਰਿਹਾ ਤਾਂ ਟਾਈਮ ਦੱਸੂਗਾ, ਪਰ ਮੇਰਾ ਕਹਿਣਾ ਹੈ ਕਿ ਕਿਸਾਨਾਂ ਨੂੰ ਬਦਨਾਮ ਨਾ ਕੀਤਾ ਜਾਵੇ, ਸੰਯਮ ਰੱਖ ਕੇ, ਕੰਟਰੋਲ ਕਰਕੇ ਇਸ ਹਿੰਸਾ 'ਚ ਨਾ ਪੈਣ, ਆਪਣਾ ਮੁਖਾਲਫਤ ਕਰਨ। ਇਹਦੇ ਤੇ ਮੈਂ ਕਿਸਾਨਾਂ ਨਾਲ ਖੁੱਲ੍ਹ ਕੇ ਇੱਕ ਦਿਨ ਦਿਲ ਦੀ ਗੱਲ ਕਰੂੰਗਾ ਸਰ, ਖੜ੍ਹ ਜਾਓ, ਕਿਉਂਕਿ ਅਜੇ ਤੱਕ ਅਖਾੜਾ ਪੂਰਾ ਜਚਿਆ ਨਹੀਂ ਸਰ, ਜਚ ਜਾਣ ਤੇ ਸਾਰੀਆਂ ਗੱਲਾਂ ਕਰਾਂਗੇ।
Subscribe to One India channel and never miss an update.